ਹਾ ਬਹੁਤ ਚੰਗੇ ਕੱਦ ਕਾਠ ਵਾਲੀ ਸੋਨੂੰ ਮੈਂ ਮੱਝ ਦਿਹਾਉਣ ਲੱਗਿਆ ਆਪ ਸੁਥਰੇ ਲੇਵੇ ਵਾਲੀ ਗਾਂ ਆ ਗਈ ਮਿੱਤਰੋ ਇਹ ਆ ਦੇਖੋ ਜਮੈਣ ਗੁਲਾਬੀ ਥਾਂ ਲੈ ਇਹ 12 ਤੋਂ 15 ਕਿਲੋ ਵਾਲੀਆਂ ਮੱਝਾਂ ਮੰਨ ਸਕਦੇ ਹਾਂ ਲੇਵਾ ਇਹਦਾ ਲੰਮ ਚੈੱਕ ਕਰ ਲੋ ਬਾਕੀ ਲੰਮੀ ਬਹੁਤ ਆ ਹੈਨਾ ਹਾਂ ਬੇਲ ਦੀ ਬਹੁਤ ਜਿਆਦਾ ਲੰਮੀਆਂ ਬਾਕੀ ਠੀਕ ਆ ਪਰ ਯਾਰ ਥੱਲੇ ਬਾल्टी ਤੁਹਾਨੂੰ ਥਾਂ ਹੀ ਨਹੀਂ ਹੈਗਾ ਮਾ ਦਿੱਤੀ ਦੇ ਹੈ ਆ ਦੇਖੀ ਲੇਵਾ ਫੁੱਲ ਆਵੇ ਲੇਵਾ ਫੁੱਲ ਬਣਾਉਂਦੀ ਤਰੀ ਆਉਂਦੀ ਆ ਲੈ ਆ ਚੈੱਕ ਕਰ ਲੋ ਤੁਸੀਂ ਲੰਗਾ ਸਸਾ ਤੁਹਾਨੂੰ ਲੇਵੇ ਤੋਂ ਬਹੁਤ ਸੋਹਣੀ ਸੁਨੱਖੀ ਗਾਂ ਆ ਗਈ ਤੇ ਪੰਜਾਬ ਵਾਲੀ ਜਰਸੀ ਮੰਨ ਸਕਦੇ ਹਾਂ ਲੇਵੇ ਨੂੰ ਥਣ ਜਿਹੜਾ ਵਾ ਹੈ ਤਾਂ ਲੰਡੀ ਆਸੋ ਦਾ ਤੁਸੀਂ ਬਹੁਤ ਸੋਹਣੀ ਤਿਆਰ ਹੁੰਦੀ ਤਰੀ ਹੁੰਦੀ ਆ ਕਿੰਨੇ ਕ ਦੁੱਧ ਵਾਲੀ ਰਹੂ ਇਹ ਇਹ 30 ਕਿਲੋ ਮੰਨ ਕੇ ਲੈ ਜਾਣਾ ਠੀਕ ਐ ਇਹ ਇਧਰ ਲਈ ਆਹ ਦੇਖੋ ਲੈ ਇਧਰੋਂ ਦੇਖ ਲਓ ਤੁਸੀਂ ਮੂੰਹ ਦੇ ਵੀ ਸੁਨੱਖੀ ਆ ਕੀ ਰੇਟ ਰਹੂ ਇੱਕ 25 ਦੇਵਾਂਗੇ ਲੈ ਵੀ ਆਹਾ ਸੋਨ ਆਹਾ ਸੋਨ ਨੂੰ ਜਰਸੀ 50000 ਰੁਪਏ ਚ ਮਿਲੂ ਮੇਰੇ ਤੋਂ ਦੋ ਘੱਟ ਪੰਜਾਂ ਦੀ ਦੋ ਘੱਟ ਪੰਜਾਂ ਦੀ ਠੀਕ ਐ ਤੇ 50000 ਰੁਪਏ ਦੀ ਤੁਹਾਨੂੰ ਆਹ ਵਿਹੜ ਮਿਲੂਗੀ ਹਾਂਜੀ ਹਸੀਕਾਰ ਦੋਸਤੋ ਵਾਪਸ ਬਾਤ ਕਰਦੇ ਆ ਮਿੱਤਰੋ ਤੇ ਅੱਜ ਆਪਾਂ ਪਹੁੰਚੇ ਹਾਂ 22 ਕੁਲਦੀਪ ਕੋਲੇ ਪਿੰਡ ਦਲੇਲ ਵਾਲੇ ਦੇ ਵਿੱਚ ਜਿਹੜਾ ਪੈਂਦਾ ਇਹਨੂੰ ਮਾਨਸਾ ਮਿੱਤਰੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਟੋ ਘਟ ਵੀ ਤਿੰਨ ਚਾਰ ਤਾਂ ਮੱਝਾਂ ਦਿਖਾਵਾਂਗੇ ਤੇ ਬਾਕੀ ਜਿਹੜੀਆਂ ਹੈਗੀਆਂ ਨਾ ਕਟੋ ਘਟੀ 10 12 گاਵਾ ਖੁੱਲ੍ਹਣਾ ਦਿਖਾਵਾਂਗੇ ਇਧਰਲੇ ਪਾਸੇ ਤਾਂ ਆ ਗਈਆਂ ਨਾ ਸੂਣ ਵਾਲੀਆਂ ਮੱਝਾਂ ਜਿਵੇਂ ਆਹ ਤੁਸੀਂ ਇੱਕ ਨਾ ਮੱਝ ਦੇਖਦੇ ਹੋ ਸਕਰੀਨ ਤੇ ਬੜੇ ਚੰਗੇ ਕੱਦ ਕਾਠ ਵਾਲੀ ਮੱਝ ਆ ਗਈ ਬਹੁਤ ਜਿਆਦਾ ਚੰਗਾ ਕੱਦ ਆ ਤੇ ਸੋਹਣੀ ਸੁਨੱਖੀ ਪੂਰੀ ਆ। ਬਾਕੀ ਇਧਰਲੇ ਪਾਸੇ ਨਾ ਮੈਂ ਤੁਹਾਨੂੰ ਗਾਵਾਂ ਵੀ ਦਿਖਾਉਣਾ ਹੈਗਾ। ਇਹ ਇਹ ਇੱਥੋਂ ਜਿਹੜੀਆਂ ਨਾ ਗਾਵਾਂ ਸ਼ੁਰੂ ਹੋ ਜਾਂਦੀਆਂ। ਬਹੁਤ ਸੋਹਣੀਆਂ ਸੁਨੱਖੀਆਂ ਫਾਰਮ ਦੇ ਉੱਤੇ ਗਾਵਾਂ ਬਾਈ ਕੋਲੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਜਿਵੇਂ ਪਹਿਲਾ ਤੇ ਦੂਜਾ ਨੰਬਰ ਗਾਂ ਆ ਗਈ ਨਾ ਫੁੱਲ ਬਰੀਡ ਵਾਲੀਆਂ ਗਾਵਾਂ ਨੇ। ਤੁਸੀਂ ਕੱਲੀ-ਕੱਲੀ ਤੇ ਨਿਗਾਹ ਮਾਰ ਲਓ ਫਿਰ ਆਪਾਂ ਨਾ ਇਹਨਾਂ ਦੀ ਡਿਟੇਲਸ ਤੁਹਾਨੂੰ ਲੈ ਕੇ ਦਿੰਨੇ ਆ। ਇੱਥੋਂ ਤੱਕ ਜੇ ਗੱਲ ਕਰ ਗਏ ਹਨ ਐਫ ਦੇ ਵਿੱਚ ਤੇ ਇੱਕ ਆ ਗਈ ਇਧਰ ਪੰਜਾਬ ਵਾਲੀ ਜਰਸੀ 크ਰੋਸ ਨਸਲ ਬਹੁਤ ਚੰਗੇ ਥਣ ਲੈਵੇ ਆਲੀ ਆਪਾਂ ਇਹਨੂੰ ਜਰਸੀਆਂ ਕਹਿ ਸਕਦੇ ਆ ਤੇ ਇੱਕ ਜਿਹੜੀ ਹੈਗੀ ਇੱਧਰਲੇ ਪਾਸੇ ਜਿਹੜੀਆਂ ਕੱਚੀਆਂ ਗਾਮ ਆ ਗਈਆਂ ਨਾ ਮੈਂ ਪਹਿਲਾਂ ਵੀ ਕਿਹਾ ਸੀਗਾ ਜਿਹੜੀ ਉਹ ਲਾਲ ਜੀ ਜਰਸੀ ਖੜੀ ਆ ਉਹ ਵੀ ਹਜੇ ਦਿਨ ਲੈਂਦੀ ਆ ਬਾਕੀ ਡਿਟੇਲ ਆਪਾਂ ਇਹਦੀ ਵੀ ਲੈ ਲਾਂਗੇ ਆਓ ਕਰਾਗੇ ਗੱਲਬਾਤ ਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ ਮੇਰਾ ਨਾਮ ਵੀ ਕੁਲਦੀਪ ਪਿੰਡ ਦੇ ਲਾਲ ਆ ਗਿਆ ਜਲਾ ਮਾਨਸ ਜਲਾ ਮਾਨਸ ਅੱਛਾ ਬਾਈ ਕੁਲਦੀਪ ਜਿਵੇਂ ਆਪਾਂ ਗੱਲ ਕਰ ਲਗੇ ਵੀ ਇਸ ਵਾਰ ਉਹਦੇ ਉੱਤੇ ਹਫ਼ਤੇ ਦੀਆਂ ਘੱਟੋ ਘੜੀ 35 40 ਗਾਵਾਂ ਤਾਂ ਖੁੱਲੀਆਂ ਹੀ ਹੁੰਦੀਆਂ ਹਾਂ ਖੁੱਲੀਆਂ 35 ਹਾਂ ਤੇ ਇਹ ਚ ਕੀ ਫਿਰ ਆਪਾਂ ਜਿਵੇਂ ਗੱਲ ਕਰ ਲ ਗਏ ਕਿ ਹਫ਼ਤੇ ਤੋਂ ਵੀਡੀਓ ਪੈਂਦੀ ਸੀ ਆਪਣੀ ਹੁਣ ਹਫ਼ਤੇ 'ਚ ਆਪਾਂ ਦੋ ਵੀਡੀਓ ਪਾਇਆ ਕਰਾਂਗੇ ਅੱਛਾ ਹਾਂ ਠੀਕ ਆ ਹਫ਼ਤੇ ਦੀਆਂ ਆਪਾਂ ਦੋ ਵਾਰੀ ਦਰਸ਼ਕਾਂ ਨੂੰ ਆਪਾਂ ਪਸ਼ੂ ਦਿਖਾਇਆ ਕਰਾਂਗੇ ਠੀਕ ਆ ਅੱਛਾ ਹੁਣ ਰੁਟੀਨ ਦੇ ਵਿੱਚ ਗੱਲ ਕਰ ਲ ਗਏ ਜਿਵੇਂ ਅੱਜ ਵੀ ਗਾਵਾਂ ਜਿਹੜੀਆਂ ਹੈਗੀਆਂ ਕਿੰਨੀਆਂ ਗਾਵਾਂ ਨੇ ਅੱਜ ਪੰਗੋ 16 17 ਗਾਵਾਂ ਹੈਗੀਆਂ ਉਹਨਾਂ ਵਿੱਚੋਂ ਦੋ ਤਿੰਨ ਬੇਗੀਆਂ ਅੱਛਾ ਛੋੜੇ ਹੁੰਦੇ ਵੇਖਿਆ ਨੇ ਵੀਡੀਓ ਪਹਿਲਾਂ ਦੇਖ ਕੇ ਲੈ ਕੇ ਜਾਓ ਜੀ ਬਾਈ ਅਰੇ ਅੱਛਾ ਉਵੇਂ ਦੇਖ ਕੇ ਲੈ ਕੇ ਜਾਇਆ ਕਰੋ ਅੱਛਾ ਇੱਥੋਂ ਮਤਲਬ ਦੇਖ ਕੇ ਲੈ ਕੇ ਜਾਣਾ ਹੈ ਨਾ ਠੀਕ ਆ ਪਹਿਲੇ ਨੰਬਰ ਵਾਲੀ ਗਾਂ ਤੀ ਆਪਾਂ ਡਿਟੇਲ ਸ਼ੁਰੂ ਕਰ ਗਏ ਫਿਰ ਹਾਂ ਬਈ ਜਿਵੇਂ ਆ ਗਾਂ ਆ ਗਈ ਤੇਨੀ ਹਾਂ ਬਈ ਇਹਦਾ ਮੈਨੂੰ ਸੁਭਾ ਦੱਸ ਪਹਿਲਾ ਦਾ ਕਿੰਨਾ ਦੂਜਾ ਸੁਆ ਬਈ ਰਿਜਨਲ ਦੂਜਾ ਸੁਆ ਤੇ 4 ਦਿਨ ਤੇ ਪੂਰੇ ਹੋ ਗਈ ਚੀਜ਼ ਚੱਕ ਦੀ ਸੱਗ ਠੀਕ ਆ ਕਿੰਨੇ ਕ ਦਿਨ ਲੱਜੂਗੀ ਤੇਰੇ ਆਟਿਕਾ ਪਾਏ ਆ ਵੀ 15 16 ਦਿਨ ਇਹਦੇ ਅੱਛਾ 15 16 ਦਿਨ ਖੁੱਲੇ ਪਿਆ ਹਾਂ ਠੀਕ ਆ ਤੇ ਕਿੰਨੇ ਕ ਦੁੱਧ ਲਈ 30 32 ਕਿਲੋ ਪਹਿਲੇ ਨੇ ਕੱਢਿਆ ਹੋਏ ਵੀ ਦੇਵਤੀ ਕਰਾ ਹਲੇ ਤਾਂ ਫਿਰ ਦਿਨ ਪਏ ਆ ਯਾਰ 15 16 ਦਿਨ ਪਿਆ ਜੀ ਠੀਕ ਆ ਖੋਲਨੀ ਫਿਰ ਇਹਨੂੰ ਕਰਾ ਤੋੜ ਕੇ ਦਿਖਾਗੀ ਆਪਾਂ ਇਹ ਇਧਰੋਂ ਤੁਸੀਂ ਚੈੱਕ ਕਰ ਲਓ ਮਿੱਤਰੋ ਫੇਸ ਦੀ ਬਿਊਟੀ ਚੈੱਕ ਕਰ ਲਓ ਬਾਕੀ ਲੰਮੀ ਬਹੁਤ ਆ ਹਨਾ ਬੇਲ ਦੀ ਬਹੁਤ ਜਿਆਦਾ ਲੰਮੀਆਂ ਬਾਕੀ ਥੱਲੋ ਆਪਾਂ ਜਿਵੇਂ ਬਾਈ ਨੇ ਆਖਿਆ ਵੀ ਹਜੇ ਦਿਨ ਬਹੁਤ ਕੱਢਦੀ ਆ ਲੇਵੇ ਤੋਂ ਸਾਫ ਸੁਥਰੀ ਤਿਆਰ ਹੋਊਗੀ ਇਹ ਇਧਰੋਂ ਦੇਖ ਲਓ ਠੀਕ ਐ ਆ ਜਾ ਕਰਾ ਕੋਈ ਗੱਲ ਕੰਪਿਊਟਰਿਸਨਲ ਜਿਹੜਾ ਪ੍ਰਿੰਟ ਜਾਂ ਹੁੰਦਾ ਗਾਂਵਾਂ ਦੇ ਹਾਂ ਉਹ ਚੀਜ਼ ਆ ਗਈ ਪਿਓਰ ਨਸਰ ਵਾਲੀ ਸਭ ਰਿਕਾਰਡ ਦੇਵਾ ਗਾਂਵਾਂ ਦੇ ਦਾ ਅੱਛਾ ਹਾਂ ਕੱਲੀ ਕੱਲੀ ਇਹ ਮਦਰ ਰੇਨ ਦੁੱਧ ਕੀਤਾ ਸਭ ਕੁਝ ਰਿਕਾਰਡ ਦੇਵਾ ਗਾਂਵਾਂ ਦੇ ਦਾ ਨਹੀਂ ਹੈ ਤਾਂ ਤੇਰੀ ਗਾਂ ਮੈਂ ਤੈਨੂੰ ਦੱਸਾਂ ਗੱਲ ਵੀ ਬਿਊਟੀ ਵੀ ਹੈਗੀ ਹੈ ਗਾਂਵਾਂ ਦੇ ਵਿੱਚ ਮੈਨੂੰ ਅਜ ਦੱਸ ਕੀ ਰੇਟ ਦੀ ਗਾਂ ਰਹੂ ਜਮਾ 1.5 ਲੱਖ ਦੇ ਦਿਆਂਗਾ ਮਤਲਬ ਹਜੇ ਜਿਵੇਂ ਕੱਚੀ ਆ ਕੱਚੀ ਦੇ ਹਿਸਾਬ ਨਾਲ ਕੀ ਰੇਟਰ ਹੋਊ ਜਮਾ ਹਾਂ ਇੱਕ 45 ਦੀ ਜਮਾ ਠੀਕ ਆ ਆ ਜਾ ਕਰਾਂ ਦੂਜੇ ਨੰਬਰ ਵਾਲੀ ਗਾਂ ਦੱਸ ਮੈਨੂੰ ਜਿਵੇਂ ਤੇਰੀ ਆ ਬਹਿੜ ਆ ਗਈ ਹੈ ਨਾ ਹਾਂ ਬਈ ਇਹਦਾ ਸੂਆ ਕਿੰਨਾ ਮੈਂ ਪਹਿਲਾ ਸੂਆ ਬਈ 4 ਦਿਨ ਦਾ 4 ਦਿਨ ਦਾ ਕਿੰਨੇ ਕਿ ਦਿਨ ਕੱਢਦੀ ਹੈ ਤਿਆਰ ਹੋਵੇ 2-4 ਦਿਨ ਲੈ ਜੂ ਖੜੀ ਠੀਕ ਹੈ ਹਾਂ ਬਈ ਤੇ ਕਿੰਨਾ ਦੁੱਧ ਦੇਣਾ ਚਾਹੀਦਾ ਪਹਿਲੇ ਸੂਆ 32 ਕਰੋ ਦੇ ਦੋ ਕੋਈ ਰਾਮ ਨਾਲ ਤੇ ਉਹਨਾਂ ਆਰਡਰ ਦੀ ਕੁਆਲਿਟੀ ਆ ਠਾਈ ਇੰਦਰ ਇਹ ਇੱਥੋਂ ਯਾਰ ਦਿਨ ਹਜੇ ਤਾਂ ਮੈਨੂੰ ਐ ਲੱਗਦਾ ਕੋਈ ਮੈਨੂੰ ਐ ਲੱਗਦਾ ਪੰਜ ਚਾਰ ਦਿਨ ਤਾਂ ਬਦਲ ਲੈ ਉਹ ਲੈ ਜੂ ਖੜੀ ਖੜੀ ਪੰਜ ਚਾਰ ਦਿਨ ਹੋਰ ਲੈ ਜੂਗੀ ਹਫਤੇ ਵਾਂਗੂ ਮਤਲਬ ਉਹ ਲੈਡੀ ਤਾਂ ਹੋ ਰਹੀ ਹੈ ਪੂਰੀ ਲੈਡੀ ਹੋ ਰਹੀ ਜਮਾ ਅੱਛਾ ਉਹ ਦੋ ਚਾਰ ਦਿਨ ਲੈ ਜੂ ਰ ਆਪਣਾ ਠੀਕ ਹੈ ਤੇ ਕੀ ਰੇਟ ਦੀਆਂ ਰਹੂਏ 132000 ਦੇ ਦਵਾਂਗੇ 132000 32000 ਠੀਕ ਹੈ ਖੋਲ ਵੀ ਕਰ ਇਹ ਇਹ ਇੱਥੋਂ ਤੁਸੀਂ ਨਾ ਚੈੱਕ ਕਰੋ ਤੁਸੀਂ ਬਾਕੀ ਥੱਲੋ ਲੇਵੇ ਤੋਂ ਜਿਹੜੀ ਹੈਗੀ ਨਾ ਬਾਹਰੀ ਸਾਫ ਸੁਥਰੇ ਲੇਵੇ ਵਾਲੀ ਗਾਂ ਆ ਗਈ ਮਿੱਤਰੋ ਇਹ ਆ ਦੇਖੋ ਜਮਾਨ ਗਲਾਬੀ ਥਣ ਲੇਵਾ ਲੱਗਿਆ ਵਹਿੜ ਨੂੰ ਪ੍ਰਿੰਟ ਵੀ ਚੰਗਾ ਆ ਗਿਆ ਫੇਸ ਦੀ ਬਿਊਟੀ ਦਿਖਾਈ ਇੱਧਰਲੇ ਪਾਸੇ ਹਾਂ ਆ ਦੇਖੋ ਤੁਸੀਂ ਮੂੰਹ ਦੀ ਕੁਆਲਿਟੀ ਚੈੱਕ ਕਰ ਲਓ ਲੈ ਜਾ ਕਰੋ ਬਣਦੇ ਇੱਕ ਮਿੰਟ ਇੱਥੇ ਖੜਾਈਂ ਗਾਏ ਮਾੜਾ ਚੀਪਾ ਕੱਟ ਕੇ ਦਿਖਾਈ ਇਹ ਤੈਨੂੰ ਮੈਂ ਦੱਸ ਹੀ ਦੂੰ ਮੇਰੇ ਹਿਸਾਬ ਨਾਲ ਇਹ ਆ ਦੇਖ ਲਓ ਮਿੱਤਰੋ ਹਨਾ ਜਜਮੈਂਟ ਤੁਸੀਂ ਕਰ ਲਓ ਹਜੇ ਮਦਲੈਨ ਪੂਰਾ ਦੁੱਧ ਬਣਾਇਆ ਨਹੀਂ ਮਤਲਬ 5 ਕਿ ਦਿਨ ਤੱਕ ਖੁੱਲੇ ਕੱਡੂਗੀ ਲੈ ਜੀ 5-4 ਦਿਨ ਹੂੰ ਠੀਕ ਹੈ ਬਾਕੀ ਵੀ ਸਾਡੇ ਦੱਸਣ ਨਾਲ ਵੀ ਕੁਝ ਦੁੱਧ ਦਾ ਬਾਕੀ ਜੇ ਆਪਾਂ ਕੇਅਰ ਕਰਾਂਗੇ ਫੇਰ ਹੀ ਦੁੱਧ ਲਵਾਂਗੇ ਸਹੀ ਗੱਲ ਸਾਡੇ ਦੱਸਣ ਨਾਲ ਤਾਂ ਹੋਣਾ ਨਹੀਂ ਇਹ ਤਾਂ ਬੋਲਣੇ ਬੋਲੀ ਜਾਵਾਂਗੇ ਸਹੀ ਗੱਲ ਬਾਕੀ ਆ ਦੇਖ ਕੇ ਸਮਝ ਕੇ ਲੈ ਕੇ ਜਾਣਾ ਸਹੀ ਗੱਲ ਹਾਂ ਠੀਕ ਹੈ ਜਿਵੇਂ ਹੁਣ ਤੀਜੇ ਨੰਬਰ ਦੇ ਤੇਰੀ ਵੈੜ ਆ ਗਈ ਆ ਪਹਿਲੇ ਨੰਬਰੇ ਖੀਰੀ ਮੂੰਹ ਅੱਛਾ ਦੰਦ ਤਾਂ ਖੀਰੀ ਆ ਗਈ ਖੀਰੀ ਬਈ ਜਾਮਾ ਠੀਕ ਹੈ ਦੰਦ ਦੇਖਣੇ ਦਿਖਾ ਦਿੰਦੇ ਆਪਾ ਦਿਖਾ ਦੇ ਇਹ ਦੰਦ ਆਪਾਂ ਚੈੱਕ ਕਰਵਾ ਦਿੰਨੇ ਆ ਦਿਨ ਕਿੰਨੇ ਕ ਲੈ ਜਾਂਦੀ ਏਕਲ ਦੀ ਪੇਹੇ ਇਹ 10 ਕ ਦਿਨ ਪਿਆ ਵੀ 10 ਕ ਦਿਨ ਤੇ ਕਿੰਨੇ ਕ ਦੁੱਧ ਲਈ ਆ ਇਹ ਆ ਜਮੇ ਖੀਰੀ ਹੈ ਗੱਲ ਪੱਕੀ ਆ ਹਨਾ 25 26 ਕਿਲੋ ਦੁੱਧ ਨਾਰਮਲ ਦੇ ਤੂੰ ਠੀਕ ਆ 20 ਤੋਂ ਉੱਤੇ ਉੱਤੇ ਹਾਂ ਬਈ ਲੈ ਵੀ ਖੋਲ ਕੇ ਰਾਂ ਇਸ ਜਮਾ ਛੋਟਾ ਇਸ ਜਮਾ ਛੋਟਾ ਹਨਾ ਇਹ ਵੀ ਰੂਟ ਬਹੁਤ ਹੈ ਹੂੰ ਜੀ ਠੀਕ ਆ ਬਹਿੜ ਠੀਕ ਆ ਬਾਕੀ ਥਾਨ ਲੈਵੇ ਤੂੰ ਬੜੀ ਸੋਹਣੀ ਇਧਰਲੇ ਪਾਸੇ ਦੇਖੋ ਤੁਸੀਂ ਜਮਾ ਇਹਨ ਗੋਲ ਗੋਲ ਦੇਵਾ ਮਿੱਤਰੋ ਹਜੇ ਬਹਿੜ ਨਾ ਉਮਰ ਕੁਝ ਵੀ ਨਹੀਂ ਦੰਦੋ ਖੀਰੀ ਆ ਖੀਰੀ ਆਪਾਂ ਚੈੱਕ ਕਰਵਾਤੀ ਤੇ ਖੀਰੀ ਦਾ ਤੁਸੀਂ ਕੱਦ-ਕਾਠ ਜਿਹੜਾ ਹੈਗਾ ਨਾ ਉਹ ਚੈੱਕ ਕਰ ਲਓ ਖੀਰੀ ਬਹਿੜ ਦੀ ਗੱਲਬਾਤ ਹੀ ਹੋਰ ਹੁੰਦੀ ਹੈ ਆ ਦੇਖੋ ਸੀ ਠੀਕ ਆ ਪ੍ਰਿੰਟ ਵੀ ਬੜਾ ਸੋਹਣਾ ਯਾਰ ਹਾਂ ਕੀ ਰੇਟਰ ਹੋਊਗਾ ਕਲਦੀਪੇ ਦਾ 142000 ਦੀ ਦਮ ਠੀਕ ਆ ਆ ਜਾ ਕਰ ਅਗਲੇ ਪਾਸੇ ਚੱਲ ਕਰ ਇਹ ਦੂਜਾ ਰਹਿਣਾ ਇਹਦਾ ਸੂਆ ਕਿੰਨਾ ਹੈ ਦੂਜਾ ਪੇ ਦੂਜਾ ਸੂਆ ਕਿੰਨੇ ਕ ਦਿਨ ਕੱਢਦੀ ਆ ਇਹ ਲੈ ਜੀ 10 ਕ ਦਿਨ ਵੀਰੇ ਠੀਕ ਆ ਕਿੰਨੇ ਕ ਦੁੱਧ ਵਾਲੀ ਮੰਨਣ ਨੇ ਇਹ 28 29 ਕਿਲੋ ਪਹਿਲਾਂ ਤਾਂ ਕੱਢਿਆ 30 ਕਿਲੋ ਕੋਈ ਮਰਜ਼ੀ ਮੰਨ ਕੇ ਲੈ ਜੀ ਠੀਕ ਆ 3 ਕਿਲੋ ਲਿਆ ਕੇ ਆ ਇੱਧਰ ਕੱਢ ਲਾ ਇਹ ਇੱਧਰੋਂ ਤੁਸੀਂ ਬਹਿੜ ਦਾ ਯਰ ਤੇ ਮੱਸਾਂ ਗੱਲ ਇਹਦਾ ਸੂਆ ਕਿੰਨਾ ਵਾ ਦੂਜਾ ਵੀਰੇ ਦੂਜਾ ਨਹੀਂ ਬੇਲ ਬਹੁਤ ਆ ਕੱਦ ਕਾਠ ਵੀ ਬਹੁਤ ਆ ਚੈੱਕ ਕਰੋ ਤੁਸੀਂ ਐਨ ਲੰਮੀ ਗਾਂ ਆ ਗਈ ਪੂਰੀ ਤੇ ਲੇਵੇ ਵਾਲੇ ਪਾਸੋਂ ਇਹ ਵੀ ਹਜੇ ਤਿਆਰ ਹੁੰਦੀ ਤਰੀ ਆਉਂਦੀ ਆ ਦਿਨ 10 ਪਏ ਆ ਕੀ ਰੇਟ ਰਹੂਗਾ ਇਹਦਾ ਇਹ 140 ਦੇਵਾਂਗੇ ਕਿੰਨੇ ਦੀ 140 ਦੀ 140 ਦੀ ਠੀਕ ਆ ਆ ਜਾਓ ਕਰ ਹੁਣ ਮੈਂ ਤੁਹਾਨੂੰ ਇੱਕ ਬਹਿੜ ਹੋਰ ਦਿਖਾਉਣਾ ਪਰ ਇਹ ਵੀ ਇਹ ਆ ਦੇਖਿਓ ਤੁਸੀਂ ਆ ਵਹੜ ਅੱਛਾ ਕੁਲਦੀਪ ਜਿਹੜੀ ਆ ਵਹੜ ਆ ਗਈ ਤੇਰੀ ਇਹਦਾ ਸੂਆ ਕਿੰਨਾ ਦੂਜਾ ਸੂਆ ਵੀਰੇ ਦੂਜਾ ਸੂਆ ਕਿੰਨੇ ਕ ਦਿਨ ਬਾਕੀ ਇਹਦੇ ਦਿਨ ਭਾਈ ਹਫਤਾ ਇਹਦਾ ਵੀ ਹਫਤਾ ਬਾਕੀ ਹੈ ਤੇ ਕਿੰਨੇ ਕ ਦੁੱਧ ਵਾਲੀ ਰਹੂ ਇਹ ਵੀ ਦੇ ਦੁੱਤੀ 32 ਕਿਲੋ ਵੀਰੇ ਅੱਛਾ 32 ਕਿਲੋ ਵਾਲੀ ਹੈ ਇੱਕ ਮਿੰਟ ਖੜੀ ਦਾ ਲੇਵਾ ਚੈੱਕ ਕਰ ਲਈਏ ਆਪਾਂ ਦੇਖਿਓ ਲੇਵਾ ਕਿੱਡਾ ਸੋਹਣਾ ਸੁਨੱਖਾ ਇਹ ਲੈ ਕੱਚੀ ਪਈ ਸਾਰੀ ਭਰ ਜੂ ਇਹ ਕੱਚੀ ਪਈ ਹੈ ਹੈਨਾ ਕੱਢੀ ਕਰਾਂ ਚੌੜੀ ਛੂੜੀ ਬਹੁਤ ਆ ਯਾਰ ਥੱਲੋਂ ਵੀ ਬਹੁਤ ਆ ਬਿਊਟੀ ਵੈਟੀ ਵੀ ਬਹੁਤ ਆ ਮੂੰਹ ਵਾਲੀ ਬਿਊਟੀ ਵੀ ਪੂਰੀ ਐ ਚੰਗੀ ਆ ਇਧਰ ਫੇਸ ਦੀ ਬਿਊਟੀ ਵੀ ਇਦਰ ਲੇਵੇ ਵਾਲੇ ਪਾਸੋਂ ਤਾਂ ਤੁਸੀਂ ਬਹੁਤ ਸੋਹਣੀ ਤਿਆਰ ਹੁੰਦੀ ਤਰੀ ਹੁੰਦੀ ਆ ਕਿੰਨੇ ਕ ਦੁੱਧ ਵਾਲੀ ਰਹੂ ਇਹ ਇਹ 30 ਕਿਲੋ ਮੰਨ ਕੇ ਲੈ ਜਾਣਾ ਠੀਕ ਐ ਇਹ ਇਧਰ ਲਈ ਆਹ ਦੇਖੋ ਲੈ ਇਧਰੋਂ ਦੇਖ ਲਓ ਤੁਸੀਂ ਮੂੰਹ ਦੇ ਵੀ ਸੁਨੱਖੀ ਆ ਕੀ ਰੇਟ ਰਹੂ ਇੱਕ 25 ਦੇਵਾਂਗੇ ਲੈ ਵੀ ਆਹਾ ਸੋਨੂ ਨਾ ਸਵਾ ਲੱਖ ਦੀ ਵਹੜ ਮਿਲੂਗੀ ਬਹੁਤ ਸੋਹਣੇ ਥਾਂ ਲੇਵੇ ਵਾਲੀ ਵਹੜ ਠੀਕ ਐ ਆ ਜਾ ਕਰ ਹੁਣ ਜਿਵੇਂ ਆਹਾ ਵਹੜ ਆ ਗਈ ਇਬਾਰੇ ਦੂਜਾ ਸੁਆ ਸੂਹ ਦੂਜਾ ਸੁਆ ਹੁੰਦੀ ਐ ਦਿਨ ਦਿਨੇ ਦੇ ਪੈ ਵੀ 10 10 ਦਿਨ ਪੈ ਵੱਧ ਵੀ ਲੈ 10 12 ਦਿਨ ਮੰਨ ਨੂੰ ਠੀਕ ਆ ਤੇ ਕਿੰਨੇ ਕੇ ਦੱਦੜੀ ਰਹੂ ਇਹਦੇ ਹੋਵੇ 24 25 ਕਿਲੋ 24 25 ਕਿਲੋ ਹਨਾ ਠੀਕ ਆ ਖੋਲੀ ਕਰਾਂ ਇਧਰਲੇ ਪਾਸੇ ਇਹ ਲਿਆ ਕਰ 22 ਕਿਲੋ ਭਲੂਣੇ ਕੱਢਿਆ ਹੋਏ ਨੇ ਵੀਰੇ ਅੱਛਾ 22 ਕਿਲੋ ਹੈ ਹਾਂ ਲਿਆ ਵੀ 22 ਕਿਲੋ ਭਲੂਣੇ ਕੱਢਿਆ ਹੋਇਆ ਇਸ ਬਹਿੜ ਨੇ ਤੇ ਹੁਣ ਤੁਸੀਂ ਇਹਦਾ ਵੀ ਯਾਰ ਹਜੇ ਤਾਂ ਦਿਨ ਘਟੋ ਘਟ 10 ਤਾਂ ਖੁੱਲੇ ਲੈ ਜਾਣੇ ਚਾਹੀਦੇ ਆ ਇਹਦਾ ਗਲਾਬੀ ਥਣਲੇ ਵੇੜੀ ਆ ਗਈ ਹੈ ਨਾ ਹਾਂ ਵੇੜੀ ਇੱਕ ਗੱਲ ਹੋਰ ਅਕਲਦੀਪ ਇਹਦਾ ਚੀਪਾ ਦਿਖਾਇਆ ਸੀਗਾ ਇੱਥੇ ਭਰਾ ਆਏ ਸੀ ਦੇਖਣ ਵਾਸਤੇ ਉਹਨਾਂ ਨੇ ਚੀਪਾ ਮਾਰ ਕੇ ਦੇਖਿਆ ਸੀਗਾ ਗੂੰਦ ਹੀ ਆਉਂਦਾ ਸੀ ਤਾਂ ਗੂੰਦ ਹੀ ਹੁੰਦੀ ਹੈ ਹੈਨਾ ਕੀ ਰੇਟ ਦੀਗਾ ਇਹ ਲੱਖ ਹੀ ਦੇ ਦਾਂ ਇੱਥੇ ਨਾ ਮੈਂ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਮਿੱਤਰੋ ਇਹ ਰੇਟ ਵੀਡੀਓ ਦੇ ਇਹਨਾਂ ਨੂੰ ਕਰਨੇ ਪੈਂਦੇ ਆ ਜਦੋਂ ਤੁਸੀਂ ਇੱਥੇ ਆਉਂਗੇ ਇਸੇ ਗਾਂ ਦਾ ਰੇਟ ਇੱਥੇ ਜਦੋਂ ਕੀਤਾ ਇਹਨਾਂ ਨੇ ਇਹ 95000 ਰੁਪਿਆ ਰੇਟ ਕੀਤਾ ਸੀਗਾ ਕਿਹੜਾ ਕਰਨਾ ਪੈਂਦਾ ਵੀਰੇ ਹਾਂ ਬਈ ਕਿਨੇ ਸੀ ਪਰ ਜਦੋਂ ਫਾਰਮ ਤੇ ਆਉਂਗੇ ਉਦੋਂ ਸੈਟ ਪੈਂਦਾ ਹੈ ਨਹੀਂ ਵੀ 100 ਬੱਕਾ ਸੌਦਾ ਆਪਾਂ ਵੀ ਉਹਨੇ ਤੇ ਆੜਨਾ ਯਾਰਨਾ ਠੀਕ ਹੈ ਜਾਇ ਉਹ ਅਗਲੇ ਦਾ ਮਾਨਤਾਣ ਕਰਾਂਗੇ ਨਾ ਨਰਾਜ਼ ਕਰਕੇ ਨਹੀਂ ਤੂੰ ਮੈਂ ਤੈਨੂੰ ਦੱਸਾਂਗਾ ਲਾ ਆਪਾਂ ਲੁਕੀ ਸ਼ਿਪੀ ਜੀ ਗੱਲ ਨਹੀਂ ਰੱਖਦੇ ਗਿਲਦੀਪ ਕਿਉਂਕਿ ਰੇਟ ਕਰਨੀ ਮਜਬੂਰੀ ਹੈ ਇੱਕ ਪਰ ਜਦੋਂ ਇੱਥੇ ਆਉਣਗੇ ਉਹ ਇੱਥੇ ਆ ਕੇ ਜੋ ਦੇਖਦਾ ਪਸ਼ੂ ਬੰਦਾ ਉਹ ਉਦੋਂ ਸੈੱਟ ਹੋ ਜਾਂਦਾ ਹਾਂ ਕਿੰਨਾ ਸੂਆ ਇਹ ਦੂਜਾ ਵੀਰੇ ਦੂਜਾ ਸੂਆ ਕਿੰਨੇ ਦਿਨ ਬਾਕੀ ਇਹਦੇ ਇਹ ਪਏ ਵੀ 10 ਕ ਦਿਨ 10 ਕ ਦਿਨ ਬਾਕੀ ਹੈ ਕਿੰਨੇ ਕ ਦੁੱਧ ਵਾਲੀ ਹੈ ਖੋਲੀ ਇਹ 25 26 ਕਿਲੋ ਦੇ ਦੋ ਕਰੇ ਠੀਕ ਹੈ ਲਿਆ ਕਰ ਇਹਦਾ ਪ੍ਰਿੰਟ ਪ੍ਰਿੰਟਰ ਦਿਖਾਈ ਗਏ ਖੋਲਿਆ ਕਰ ਨਾਲ ਦੀ ਨਾਲ ਤੂੰ ਇੱਧਰ ਲਿਆ ਇੱਧਰ ਲੈ ਕੇ ਜਾਂ ਲੈ ਇਹ ਆ ਚੈੱਕ ਕਰ ਲਓ ਤੁਸੀਂ ਇੱਧਰ ਹਮ ਹਜੇ ਤਾਂ ਲੇਵਾ ਇਹਦਾ ਵੀ ਬਹੁਤ ਸੋਹਣਾ ਲੇਵਾ ਤਿਆਰ ਕਰੂ ਮਿੱਤਰੋ ਇਹ ਦਿਨ ਬਾਕੀ ਪਏ ਆ ਤੁਹਾਨੂੰ ਮੈਂ ਦੱਸਾਂ ਗੱਲ ਤੇ ਕੀ ਰੇਟਰ ਹੋਵੇ ਦਾ ਕਲਦੀਪ 15 ਦੀ ਦੇ ਮੈਂ 15 ਦੀ ਹੈ ਠੀਕ ਆ ਲੈ ਜਾ ਬਾਕੀ ਤੁਸੀਂ ਸਾਰੇ ਗਾਈਆਂ ਪੰਨੇ ਕਾ ਪਰਵਾਹ ਕਿਤੇ ਕੋਲ ਸਭ ਦੇ ਫਿਕਸ ਰੇਟਰ ਨੇ ਕਿਸੇ ਦਾ ਕੋਈ ਟੁੱਟ ਮਾਰੀ ਹੈਗਾ ਟੁੱਟ ਤੋਂ ਰੱਖ ਲੋ ਜਮਾ ਮਤਲਬ ਲੇਵਾ ਫਿੱਟ ਹੈ ਅੱਛਾ ਹੁਣ ਜਿਵੇਂ ਆਪਣੀ ਗਾਂ ਆ ਗਈ ਇੱਕ ਬਿਹੜ ਇਹਦਾ ਸੂਆ ਕਿਨਵਾ ਦੂਜਾ ਵੀਰੇ ਵੀ ਦੂਜਾ ਸੂਆ ਹੈ ਹਾਂ ਕਾਲੀ ਬਿਹੜ ਆ ਗਈ ਇਹਦੇ ਚ ਕਾਲਾ ਰੰਗ ਵੱਧ ਆ ਹਾਂ ਵੀਰੇ ਥੋੜੇ ਭਾਲ ਜੀ ਕਰ ਲਈ ਇਹਨੇ ਬੈਠੋ ਤੋਂ ਕਰਕੇ ਹੋ ਜਾਂਦੀ ਅੱਛਾ ਕਿੰਨੇ ਦਾ ਦੁੱਧ ਲਈ ਰਹੋ ਇਹ ਵੀ ਦੇ ਦੂਤੀ 32 ਕਿਲੋ ਵੀਰੇ ਕੱਢੀ ਕਰ ਦਣ ਕਿੰਨੇ ਕਿ ਲੈਂਦੀ ਐ ਇਹ ਇਹ ਲੋ ਹਫਤਾ ਵੀਰੇ ਹਫਤਾ ਹਾਂ ਤੇ ਇਧਰੋਂ ਭਲਾਂ ਜੀਆਂ ਕਹਿੰਦਾ ਬਾਈ ਕਰੀ ਖੜੀ ਆ ਵੀ ਇਹ ਲੈ ਚੱਲ ਠੀਕ ਆ ਅੱਛਾ ਇਧਰਲੇ ਪਾਸੇ ਭਲ ਜਿਆਦੇ ਆ ਹਨਾ ਹਾਂ ਉਹ ਬੈਟਰ ਉੱਤੇ ਕਰਕੇ ਹੋ ਜਾਂਦੀ ਹੂੰ ਲੈ ਜਾ ਲੈ ਜਾ ਇਧਰਲੇ ਪਾਸੇ ਲੈ ਜਾ ਇਹ ਆਪਾਂ ਤੁਹਾਨੂੰ ਨਾ ਲੇਵੇ ਤਾਂ ਹੁਣ ਦੇਖ ਲਓ ਤੁਸੀਂ ਇਧਰਲੇ ਪਾਸੇ ਭਲ ਕੱਟਾ ਪਰ ਲੇਵਾ ਸੋਨਾ ਤਿਆਰ ਕਰਦੀ ਤੁਰੀ ਆਉਂਦੀ ਐ ਹਾਂ 30 ਕਿਲੋ ਦੋ ਤਾਂ ਖੁੱਲਾ ਪਾ ਦੂ ਬਾਈ ਕਹਿੰਦਾ ਅੱਛਾ ਕੱਲ ਦੀ ਪਜੇ ਮੈਂ ਹੁਣ ਰੇਟ ਕਿਰ ਹੋਊ ਇਹਦਾ 1 25 ਦੇ ਦਾਂਗਾ 1 25 ਦੀ ਠੀਕ ਹੈ ਅੱਛਾ ਗਲਦੀਪ ਜੇ ਹੁਣ ਆਪਣੀ ਆਹ ਜਰਸੀ ਆ ਗਈ ਜਿਹੜੀ ਪੰਜਾਬ ਵਾਲੀ ਹਾਂ ਹਾਂ ਹੈਨਾ ਇਹਦਾ ਸੂਆ ਦੱਸ ਮੈਨੂੰ ਦੂਜਾ ਸੂਆ ਬਈ ਦੂਜਾ ਸੂਆ ਹਾਂ ਬਈ ਕਿੰਨੇ ਕ ਦਿਨ ਕੱਢਦੀ ਆ ਇਹ ਲੋ ਹਫਤਾ ਬਈ ਹਫਤਾ ਬਾਕੀ ਆ ਤੇ ਕਿੰਨੇ ਕ ਦੁੱਧ ਵਾਲੀ ਰਹੂ ਇਹ 18 19 ਕਿਲੋ ਦੇ ਦੂਗੇ ਰੇ ਬਈ ਖੁੱਲਾ ਦੇਊਗੀ ਇਹਨਾਂ ਦਾ ਹੈਨਾ ਹਾਂ ਬਈ ਜੇ ਚੰਗੀ ਸੇਵਾ ਹੋ ਜੇ 20 ਨੂੰ ਵੀ ਹੱਥ ਮਾਰ ਸਕਦੀ ਹੈ 20 ਵੀ ਟੱਪ ਸਕਦੀ ਚੰਗੀ ਸੇਵਾ ਲਈ ਆਂ ਕਰਾਂ ਇਧਰਲੇ ਪਾਸੇ ਪਰ ਤੁਹਾਨੂੰ ਮੈਂ ਦੱਸਾਂ ਗੱਲ ਮਿੱਤਰ ਤੁਸੀਂ 17 18 ਕਿਲੋ ਦੁੱਧ ਵਾਲੀ ਮੰਨ ਕੇ ਲੈ ਲੋਗੇ ਨਾ ਤੇ ਨੇ 20 ਕਿਲੋ ਦੁੱਧ ਪਾ ਸਕਦੇ ਆ ਮੈਂ ਪਹਿਲਾਂ ਦੱਸਾਂ ਤੁਹਾਨੂੰ ਲੇਵੇ ਤੋਂ ਬਹੁਤ ਸੋਹਣੀ ਸੁਨੱਖੀ ਗਾਂ ਆ ਗਈ ਤੇ ਪੰਜਾਬ ਵਾਲੀ ਜਰਸੀ ਮੰਨ ਸਕਦੇ ਹਾਂ ਲੇਵੇ ਨੂੰ ਥਣ ਜਿਹੜਾ ਲੱਗਿਆ ਉਹ ਬੜਾ ਸੁਨੱਖਾ ਲੱਗਿਆ ਹੈ ਨਾ ਹਾਂ ਬਰੇ 20 ਕਿਲੋ ਦੁੱਧ ਯਾਰ ਖੁੱਲ੍ਹ ਦੀ ਚਾਹੀਦਾ ਬਾਕੀ 18 ਮੰਨ ਲਈ ਕੋਈ ਤਾਂ ਵੀ ਕੋਈ ਗੱਲ ਨਹੀਂ ਕੀ ਰੇਟ ਰਹੂ ਇਹਦਾ ਇਹਦਾ 95000 ਰੁਪਏ ਜਮਾ ਫਿਕਸ 92 ਛੱਡਾਂਗੇ ਕਿल्ली ਛੋਟ ਹੋ ਰਹੀ ਆ ਠੀਕ ਆ ਲੈ ਵੀ ਮਿੱਤਰੋ ਆਹ ਦੇਖ ਲਓ ਤੁਸੀਂ ਪੰਜਾਬ ਵਾਲੀ ਜਰਸੀ ਬਹੁਤ ਸੋਹਣੀ ਸੁਨੱਖੀ ਹੈ ਤੇ ਤੇ ਜਿਵੇਂ ਹੁਣ ਆ ਕੱਚੀ ਦੀ ਆਗੀ ਤੇਰੀ ਵੇੜੇ ਇਹ 10 12 ਦਿਨ ਪਿਆ ਵੀ ਸੂਣ ਤੇ ਅੱਛਾ 20 ਬਾਈ ਕਿਲੋ ਇਹਨੇ ਪਹਿਲਾਂ ਨੇ ਕੱਢਿਆ ਹੋਇਆ ਠੀਕ ਹੈ ਤੇ ਕੀ ਰੇਟਰ ਹੋ ਇਹਦਾ ਇਹਦਾ ਵੀ 95 ਬਾਈ 95 ਠੀਕ ਆ ਉਹ ਅੱਗੇ ਚੱਲ ਕੇ ਰਾ ਹੁਣ ਇਹ ਤਾਂ ਮੈਨੂੰ ਐ ਲੱਗਦਾ ਵੀ ਤੇ ਜਿਹੜੀ ਆ ਗੋਰਖੀ ਦੀ ਆਗੀ ਗਾਂ ਇੱਕ ਇਹ ਵੀ ਤੀਜਾ ਸੂਆ ਮੰਨ ਲਓ ਅੱਛਾ ਇਹੇ ਵੀ ਉਹਨਾਂ ਸੀ ਹੋਈ ਵੀ ਇਹ ਹਾਂ ਬਈ ਠੀਕ ਹੈ ਤੇ ਕਿੰਨੇ ਕੇ ਦੁੱਧ ਵਾਲੀ ਰਹੁ ਇਹ ਵੀ ਦੋ ਦਬਾਰਾ 13 ਕਿਲੋ ਵੀ ਠੰਡਾ ਅੱਗੀ ਠੰਡੀ ਬਹੁਤ ਹੈ ਕੀ ਰੇਟਰ ਹੋ ਇਹਦਾ ਇਹ 50 ਦੀ ਦੇ ਦਿੰਦਾ ਕੱਢੀ ਕਰਾਈ ਨੂੰ ਖੋਲ ਕੇ ਦਿਖਾਈ ਗਏ ਕਿਦਾ ਇਹ ਦਾ ਮਾਨਤਨ ਕਰਦੇ ਨੇ ਅੱਛਾ ਠੀਕ ਹੈ ਲੈ ਵੀ ਇੱਧਰ ਦੇਖ ਲਓ ਤੁਸੀਂ ਇਹ ਲੈ ਚੱਲ ਬ੍ਰੀਡ ਤੁਸੀਂ ਚੈੱਕ ਕਰ ਲਓ ਆਹਾ ਘੱਟੋ ਘੱਟ ਵੀ 10-12 ਕਿਲੋ ਦੁੱਧ ਖੁੱਲਾ ਪਾਉਣਾ ਚਾਹੀਦਾ ਇਹਨੂੰ ਤੇ 50000 ਰੁਪਏ ਦੀ ਤੁਹਾਨੂੰ ਆਹਾ ਵਹੜ ਮਿਲੂਗੀ ਬਾਕੀ ਮਾਨਤਨ ਨੂੰ ਮੌਕੇ ਤੇ ਹੋ ਜਾਊਗਾ ਠੀਕ ਹੈ ਥਣ ਸੋਣਾ ਲੱਗਿਆ ਤੁਹਾਨੂੰ ਮੈਂ ਦੱਸਾਂ ਗੱਲ ਆਪ ਵੀ ਹਜੇ ਦਿਨ ਤਾਂ ਲਿਆਂਦੀ ਕਿਨੇ ਕ ਲਾਜੂ ਵੀ ਹਫ਼ਤੇ ਤੱਕ ਪੰਜ ਚਾਰ ਹਫ਼ਤੇ ਅਜੇ ਤਾਂ ਫਿਰ ਹੋਰ ਲੇਵਾ ਬਣਾਉਗੀ ਹਨਾ ਹਾਂ ਨਹੀਂ ਲੇਵੇ ਤਾਂ ਆਹ ਦੇਖ ਲਓ ਹੁਣ 50000 ਰੁਪਏ ਦੀ ਮਿਲੂ ਸੋ ਨੂੰ ਆਹਾ ਵਹੜ ਠੀਕ ਆ ਅੱਗੇ ਚੱਲ ਕਰ ਆਜ ਮੇ ਜਰਸੀ ਆ ਗਈ ਇਹ ਕਿਵੇਂ ਆ ਇਹ ਅਗਲੀ ਵੀਡੀਓ ਦੇਖਾਂ ਮ ਕੱਚੀ ਆ ਚੱਲ ਇਹ ਤਾਂ ਕੱਚੀ ਰਹਿਣ ਦੇ ਇਹਨੂੰ ਕੋਈ ਗੱਲ ਨਹੀਂ ਅਜੇ ਦਿਨ ਬਾਵਾ ਲੈ ਆਂਦੀ ਆ ਹਾਂ ਵੀ ਹਨਾ ਹਾਂ ਤੇ ਆਹ ਤੂੰ ਤੀਜਾ ਸੂਆ ਵੀਰੇ ਤੀਜਾ ਸੂਆ 13 14 ਕਿਲੋ ਦੁੱਧ ਕੱਢ ਦੂ 13 14 ਕਿਲੋ ਵਾਲੀ ਤੇ ਕੀ ਰੇਟ ਦੀ 48000 ਦੀ 48000 ਦੀ ਠੀਕ ਐ ਚਾਲ ਕਰਾਂ ਉਧਰ ਹੁਣ ਹੋਰ ਕੋਈ ਹੈ ਇੱਧਰਲੇ ਪਾਸੇ ਜਿਹੜੀ ਜਰਸੀਆਂ ਸੂਈ ਹੋਈ ਆ ਬਈ ਅੱਛਾ ਅੱਛਾ ਆ ਗਾਂ ਆ ਗਈ ਜਿਵੇਂ ਤੇਰੀ ਰਾਤ ਦੀ ਸੂਈ ਹੋਈ ਆ ਬਈ ਰਾਤ ਦੀ ਸੂਈ ਆ ਜੇਰ ਜੂਰ ਕੰਪਲੀਟ ਗਾਰੰਟੀ ਹੈ ਜੇਰ ਦੀ ਠੀਕ ਹੈ ਤੇ ਅਜੇ ਤਾਂ ਮੈਨੂੰ ਐ ਲੱਗਦਾ ਵੀ ਮਾੜਾ ਮੋਟਾ ਬੋਲਾ ਕੱਢਿਆ ਹੋ ਹਾਂ ਇਹ ਥੋੜੇ ਕੱਢਿਆ ਬੋਲਾ ਤੇ ਕਿੰਨੇ ਕੁ ਰੁਪਈਆਂ ਦੀ ਗਾਂ ਰਹੂਗੀ ਇਹ ਤੇ ਕਿੰਨਾ ਕੁ ਦੁੱਧ ਪਾ ਦੂ ਤੂੰ ਦੇ ਦੇ 15-16 ਕਿਲੋ ਬਈ ਠੀਕ ਹੈ ਦੋ ਘਟ 50 ਦੀ ਦੇ ਦ ਦੋ ਘਟ 50 ਦੀ ਹਾਂ ਜੀ ਤੋਰੀ ਮੜੀ ਜੀ ਮਗਰ ਬੱਚਾ ਉਹ ਬੈਠਾ ਉਹ ਅੱਛਾ ਫਿੱਕੀ ਜਰੂਰ ਕਰਕੇ ਹੈਨਾ ਫਿੱਕੀ ਜਰੂਰ ਆ ਪਰ ਸੋਨੂੰ ਮੈਂ ਦੱਸਾਂ ਗੱਲ ਵੀ ਥਣਲੇਵੀ ਦੀ ਚੈੱਕ ਕਰਾ ਦੇਣਾ ਖੜੀ ਇਹ ਆ ਦੇਖ ਲਓ ਤਾਜੀ ਸੂਈ ਆ ਵੀ 12 ਤੋਂ 15 ਕਿਲੋ ਦੁੱਧ ਦੇਣਾ ਚਾਹੀਦਾ ਤੇ ਰੇਟ 'ਚ ਇਹ ਚ ਮਾਨਤਾ ਨੂੰ ਕੋਈ ਹੋ ਜੂਗਾ ਹੋ ਜੂ ਮਾਨਤਾ ਨੂੰ ਹੈ ਹੋ ਜੂ ਹੋ ਜੂ ਠੀਕ ਆ ਬਾਕੀ ਧਾਰਾ ਮਾਰ ਕੇ ਸੋਨੂੰ ਧਾਰਾ ਮਾਰ ਕੇ ਦਿਖਾ ਦੇ ਠੀਕ ਆ ਇਹ ਆਹਾ ਸੋਨੂੰ ਜਰਸੀ 50000 ਰੁਪਏ 'ਚ ਮਿਲੂ ਮੇਰੇ ਤੋਂ ਦੋ ਘੱਟ 50 ਦੀ ਦੋ ਘੱਟ 50 ਦੀ ਠੀਕ ਆ ਓਏ 45 ਦੀ ਹੋ ਜੂ ਮੌਕੇ ਤੇ ਕਰਦਾ ਕੋਈ ਆ ਵੀਰ ਠੀਕ ਹੈ ਇਹ ਬਣਦੇ ਕਰਾਂ ਇਹਨੂੰ ਇਹ 45000 ਰੁਪਏ ਚ ਤੁਹਾਨੂੰ ਸੂਈ ਸਵਾਈ ਮਿਲ ਜੂਗੀ ਅੱਛਾ ਜਿਵੇਂ ਹੁਣ ਆ ਜਾ ਕਰਾਂ ਇਹ ਲਾਪਾ ਕਿਹੜੇ ਬਸ ਸੂਈ ਸ਼ੁਰੂ ਕਰੀ ਇਧਰ ਕਰ ਲੈਣ ਆ ਮੈਂ ਤਾਂ ਕਹਿੰਦਾ ਉਹ ਸਿਰਿਆ ਆ ਬਚਾ ਲੈਣੀ ਤੂੰ ਚੱਲ ਜਾ ਇਹ ਤੂੰ ਕਰ ਲੈ ਇਹ ਤੂੰ ਕਰ ਲੈ ਮੈਨੂੰ ਐ ਦੱਸ ਯਾਰ ਆਹਾ ਤੇਰੀ ਮੱਝ ਦਾ ਕੱਦ ਕਾਠੀ ਬਹੁਤ ਆ ਗਿਆ ਕੱਦ ਵੀ ਫੁੱਲ ਆ ਗਿਆ ਹਾਂ ਤੇ ਇੱਕ ਸੂਆ ਕਿੰਨਾ ਵਸਉਂਦੀ ਐ ਸੂਆ ਵੀ ਤੀਜਾ ਤੀਜਾ ਸੂਆ ਹਾਂ ਦਿਨ ਕਿੰਨੇ ਕ ਲੈਂਦੀ ਐ ਦਿਨ ਹਫਤਾ ਵੀ ਹਫਤਾ ਬਾਕੀ ਐ ਜਿਵੇਂ ਤੇ ਕਿੰਨੇ ਕ ਦੁੱਧ ਵਾਲੀ ਮੱਝ ਰੂਹੇ 15 ਕਿਲੋ ਮੰਨ ਕੇ ਕੋਈ ਮਰਜ਼ੀ ਲੈ 15 ਕਿਲੋ ਹੈ ਹਾਂ ਠੀਕ ਹੈ ਲੈ ਤੋੜ ਕੇ ਦਿਖਾ ਮਿੱਤਰ ਆ ਇਹ ਥਣ ਜਿਹੜਾ ਲੇਵੇ ਨੂੰ ਲੱਗਿਆ ਮਿੱਤਰੋ ਜਮਾ ਐਨ ਕੱਲਾ ਕੱਲਾ ਕੱਦ ਬਿੱਡ ਫੁੱਲ ਹੈ ਹਾਂ ਕੱਦ ਬਿੱਡ ਫੁੱਲ ਆ ਗਿਆ ਆ ਦੇਖੋ ਸੀ ਠੀਕ ਹੈ ਆਹਾਹਾ ਬਹੁਤ ਚੰਗੇ ਕੱਦ ਕਾਠ ਵਾਲੀ ਸੋਨੂ ਮੈਂ ਮੱਝ ਦਿਹਾਉਣ ਲੱਗਿਆ ਮਿੱਤਰੋ ਬਹੁਤ ਚੰਗਾ ਮਤਲਬ ਲੇਵਾ ਸੋਨਾ ਤਿਆਰ ਕਰਦੀ ਤਰੀ ਆਉਂਦੀ ਹੈ ਹਜੇ ਦਿਨ ਤਾਂ ਲੈ ਜੂ ਯਾਰ 10 ਰਾਮਨਾਲਾ ਜੂ ਖੜੀ ਖੜੀ ਕਲਦੀਪ ਕੀ ਰੇਟ ਦੀ ਇਹ ਮੱਝ ਤਕਰੀਬਨ ਤਕਰੀਬਨ ਫੋਨ ਤੇ ਕਰ ਲਾਂਗੇ ਦਾ ਵੀ ਠੀਕ ਹੈ ਮੱਝਾਂ ਦਾ ਮਿੱਤਰੋ ਰੇਟ ਹੁੰਦਾ ਇਹਨਾਂ ਦਾ ਫੋਨ ਤੇ ਹੈਨਾ ਹਾਂ ਬਈ ਠੀਕ ਹੈ ਡਬਲ ਡਬ ਪੂਰੀ ਡਬ ਲਾ ਗਈ ਮੱਝ ਜਮਾ ਲੈ ਠੰਡੀ ਸੀਲ ਵੀ ਠੰਡੀ ਉਫਰ ਲੈ ਲੈ ਆਹ ਦੇਖ ਲੋ ਤੁਸੀਂ ਕੱਦ ਕਾਠ ਵੀ ਚੰਗਾ ਆ ਗਿਆ ਕਲਦੀਪ ਹੁਣ ਤੇਰੇ ਕੋਲ ਜਿਵੇਂ ਆਉ ਇਧਰ ਲਈ ਆ ਗਈ ਨਾਲ ਦੀ ਮੱਝ ਹਾਂ ਇਹ ਵੀ ਤੀਜਾ ਸੂਸੂ ਦੀ ਇਹ ਵੀ ਤੀਜਾ ਹਾਂ ਬਈ ਬੇਲਬੂਤ ਤਾਂ ਇਹਦੀ ਵੀ ਚੰਗੀ ਆ ਹਾਂ ਬਈ ਹੈਨਾ ਕੱਦ ਚ ਬਲਾ ਇਸ ਨਾਲੋਂ ਛੋਟੀ ਹੋ ਸਕਦੀ ਮਾਜਾਂ ਨੂੰ ਫੁੱਲ ਆ ਤੁਹਾਂ ਜੀ ਬੰਬਾ ਜਾਂ ਫੁੱਲ ਆ ਕਿੰਨੇ ਕ ਦੁੱਧ ਵਾਲੀ ਰਹੂ ਐ ਓਹ 15 ਕਿਲੋ ਮੰਨ ਕਰ ਠੀਕ ਆ ਖੋਲੀ ਬਾਈ ਕਰਾ ਦਨ ਕਿੰਨੇ ਕ ਲ ਜਾਂਦੀ ਆ ਦਨ ਲਊ 10 ਪਈ ਅੱਛਾ 10 ਦਿਨ ਲੈਂਦੀ ਹੈ ਹਾਂ ਠੀਕ ਆ 15 ਦੇ ਕੋਈ ਘਟਦੀ ਨਹੀਂ ਮੱਝ ਲੈ ਜਾ ਕਰ 15 ਤੋਂ ਸੁੱਤੀ ਰਹਿਣੀ ਇਹ 12 ਤੋਂ 15 ਕਿਲੋ ਵਾਲੀਆਂ ਮੱਝਾਂ ਮੰਨ ਸਕਦੇ ਹਾਂ ਲੇਵਾ ਇਹਦਾ ਲੰਮਾ ਜਾਂ ਪੱਟਾਂ ਦੇ ਵਿੱਚ ਜਮਾਂ ਫਿਕਸ ਇਹ ਲੇਵਾ ਰੱਖੂਗੇ ਇਹ ਠੀਕ ਆ ਰੇਟ ਇਹਦੇ ਫੌਣਤੀ ਫੌਣਤੀ ਮੱਝਾਂ ਦੇ ਆ ਜਾ ਕਰ ਤੀਜੀ ਦੇ ਚੱਲ ਕਰਾ ਕਿਹੜੀ ਤੀਜੀ ਆਪਣੀ ਤੀਜੀ ਉਹ ਹੀ ਆ ਬਰੇ ਉਹ ਵੀ ਕੱਚੀ ਹਾਂ ਇਹ ਇਹ ਕਿੰਨੇ ਕੇ ਦੁੱਧ ਵਾਲੀ ਇਹ ਤੇਰਾ 10 ਕਿਲੋ ਬਸ 12 10 12 ਹਾਂ 10 ਤੋਂ ਡਿਕਦੀ ਨਹੀਂ 10 ਤੋਂ ਡਿਕਦੀ ਨਹੀਂ ਹਾਂ ਤੇ ਹੈ ਵੀ ਲੰਡੀ ਹੈ ਨਾ ਹਾਂ ਬਈ ਕਿੰਨੇ ਕੇ ਦਿਨ ਕੱਢਦੀ ਆ ਭਾਏ 10 12 ਦਿਨ ਵੀ ਖੁੱਲੇ ਠੀਕ ਆ ਤੇ ਖੋਲ ਕੇ ਦਿਖਾ ਦੇ ਵੀ ਤੋੜ ਕੇ ਦਿਖਾ ਦੇ ਕੋਈ 10 ਕਿਲੋ ਭਾਏ ਨਾ ਇਹਦਾ ਵੀ ਫੁੱਲ ਹੈ ਹੈ ਭਾਏ ਨਾ ਇਹ ਫੁੱਲ ਆ ਕੋਈ ਲस्सी ਲਾ ਠੀਕ ਆ ਪਰ ਯਾਰ ਥੱਲੇ ਬਾਲਟੀ ਤੁਹਾਨੂੰ ਥਾਂ ਹੀ ਨਹੀਂ ਹੈਗਾ ਮਾ ਦਿੱਤੀ ਦੇ ਹੈ ਆ ਦੇਖੀ ਫੁੱਲ ਆ ਲੈਵਾ ਫੁੱਲ ਬਣਾਉਂਦੀ ਤਰੀ ਆਉਂਦੀ ਆ ਲੈ ਆ ਚੈੱਕ ਕਰ ਲਓ ਤੁਸੀਂ λεਵੇ ਵਾਲੇ ਪਾਸੋਂ ਤਾਂ ਭਰਾਵਾ ਹੈ ਤਾਂ ਲੰਡੀ ਤੇ ਉਹ λεਵਾ ਠੀਕ ਆ 10 ਕਿਲੋ ਦੁੱਧ ਵਾਲੀ ਮੱਝਾ ਤੇ ਕਿੰਨੇ ਕੁ ਰੇਟ ਵਾਲੀ ਮੰਨ ਸਕਦੇ ਆਪਾਂ ਇਹਨੂੰ ਇਹ ਫੋਨ ਤੇ ਕਰ ਲਾਂਗੇ ਬੱਜਾਂ ਦਾ ਅੱਛਾ ਹਾਂ ਠੀਕ ਹੈ ਚਲੋ ਅੱਛਾ ਆਪਣੇ ਕੋਲੇ ਰੁਟੀਨ ਦੇ ਵਿੱਚ ਹੁਣ ਮੱਝਾਂ ਜੀ ਗੱਲ ਕਰਕੇ ਹੈਨਾ ਮੱਝਾਂ ਤਿੰਨ ਚਾਰ ਮੱਝਾਂ ਹੋਰ ਆਉਣਗੇ ਵੀਰੇ ਪੰਜ ਚਾਰ ਗਾਵਾ ਹੋਰ ਪੰਜ ਚਾਰ ਗਾਮ ਹੋਰ ਅੱਜ ਅੱਜ ਹਾਂ ਠੀਕ ਆ ਉਹਨਾਂ ਤੋਂ ਮੰਗਾਈਆਂ ਗੂਟੜੀ ਨੇ ਬੈਲੀ ਮਿਲੀ ਆਪਾਂ ਇਹ ਮੰਗਾਉਣੀ ਆਉਗੀ ਸੀ ਆਪਾਂ ਠੀਕ ਹੈ ਤੇ ਫਿਰ ਤਾਂ ਯਾਰ ਮੰਨ ਕੇ ਚੱਲ ਗਏ ਜਿਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਹਫਤੇ ਦੀਆਂ 45 40 ਫਿਰ ਤੋਂ ਵੀ ਗੱਲ ਹੋਈ ਪਈ ਹੈ ਹੋਈ ਪਈ ਆਪਾਂ ਅਗਲੀ ਵੀਡੀਓ ਸਾਰਾ ਕੁਝ ਦਿਖਾ ਦਾਂਗੇ ਠੀਕ ਹੈ ਹਾਂ ਤੇ ਬਹੁਤ ਬਹੁਤ ਧੰਨਵਾਦ ਤੇਰਾ ਤੁਹਾਡਾ ਵੀ ਧੰਨਵਾਦ ਤੁਸੀਂ ਟਾਈਮ ਕੱਢਿਆ ਹਾਂ ਤੇ ਲੋ ਵੀ ਮਿੱਤਰੋ ਜੇ ਗੱਲ ਕਰਕੇ ਨਾ ਇਸ ਫਾਰਮ ਦੇ ਉੱਤੇ ਜਿੰਨੇ ਮਤਲਬ ਆਪਾਂ ਵੀਡੀਓ ਪਾਉਣੇ ਜੇ ਕੋਈ ਭਰਾ ਆਉਂਦਾ ਪਹਿਲਾਂ ਇੱਥੇ ਫਾਰਮ ਤੇ ਆ ਕੇ ਦੇਖ ਕੇ ਫਿਰ ਜਿਹੜਾ ਹੈਗਾ ਸੌਦਾ ਤੈਅ ਕਰਦੇ ਆ ਕਿਉਂਕਿ ਇੱਕ ਚੀਜ਼ ਪਸੰਦ ਆ ਗਈ ਤਾਂ ਉਹ ਫੇਰ ਹੀ ਰੇਟ ਲਾਉਂਦੇ ਆ ਖਾਲੀ ਨਹੀਂ ਕੋਈ ਮੁੜਦਾ ਜਿਹੜਾ ਕੋਈ ਉਰੇ ਆ ਜੀ ਕੋਈ ਖਾਲੀ ਨਹੀਂ ਮੁੜਦਾ ਇੰਨੇ ਗਾਵਾ ਚ ਠੀਕ ਹੈ ਤੇ ਪਸੰਦ ਆਉਣ ਤੇ ਆ ਬਾਕੀ ਯਾਰ ਚੀਜ਼ ਹਨਾ ਕਿਵੇਂ ਲੱਗੀ ਬਾਈ ਦੀਆਂ ਮੱਝਾਂ ਕਿਵੇਂ ਲੱਗੀਆਂ ਤੇ ਗਾਵਾਂ ਕਿਵੇਂ ਲੱਗੀਆਂ ਦੱਸਿਓ ਜਰੂਰ ਬਾਕੀ ਧੰਨਵਾਦ ਸਾਰੇ ਭਰਾਵਾਂ ਦਾ